ਦੇਖ ਲਓ, ਜਿੱਦਾਂ ਹੁਣ ਹਾਈਵੇ ਤੇ ਆਪਾਂ ਗੱਡੀ ਚਲਾਉਣੀ ਇੱਥੇ ਹਨਾ, ਪਹਿਲੀ ਲਾਈਨ ਵਿੱਚ ਇੱਦਾਂ ਗੱਡੀ ਰੱਖਿਓ।
ਆਹੀ ਵਾਲੀ।
ਬਾਕੀ ਕਿਸੇ ਨੂੰ ਓਵਰਟੇਕ ਕਰਨਾ ਆ ਤੇ ਫਿਰ ਦੂਸਰੀ ਲਾਈਨ ਵਿੱਚ ਆਪਾਂ ਗੱਡੀ ਲੈ ਜਾਣੀ ਆ।
ਹੂੰ। ਠੀਕ।
ਰਾਈਟ ਸਾਈਡ ਤੋਂ ਹੀ ਓਵਰਟੇਕ ਦਾ ਸਹੀ ਮੰਨਿਆ ਜਾਂਦਾ, ਲੈਫਟ ਸਾਈਡ ਤੋਂ ਓਵਰਟੇਕ ਨਹੀਂ ਆਪਾਂ ਕਰਨਾ, ਠੀਕ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਸਪੀਡ ਆਪਣੀ ਯਾਨੀ ਕਿ ਤੁਸੀਂ ਤੀਸਰੇ ਗੇਅਰ ਵਿੱਚ ਗੱਡੀ ਚਲਾਉਣੀ ਆ, ਸਪੀਡ ਰੱਖਣੀ ਆਪਾਂ ਤੀਹ ਦੀ ਇੱਥੇ। ਪਹਿਲੇ ਆਪਾਂ ਤੀਜੇ ਗੇਅਰ ਵਿੱਚ ਇੱਥੇ ਗੱਡੀ ਚਲਾਵਾਂਗੇ, ਬਾਅਦ ਵਿੱਚ ਫਿਰ ਚੌਥੇ ਗੇਅਰ ਦੇਖਾਂਗੇ। ਤੇ ਸਟੇ ਹੂੰ ਉਹ ਹਾਂ, ਪਹਿਲਾਂ ਸਪੀਡ ਵਧਾਉਣੀ ਆ, ਸਪੀਡ ਵੱਧ ਗਈ ਫਿਰ ਬਾਅਦ ਵਿੱਚ ਆਪਾਂ ਗੇਅਰ ਵਧਾਉਣਾ ਆ।
ਜਦੋਂ ਤੀਹ ਤੇ ਜਦੋਂ ਤੀਹ ਤੇ ਆ ਗਏ, ਉਦੋਂ ਤੀਜਾ ਗੇਅਰ ਪਾਓ। ਹੂੰ।
ਤੇ ਸਟੀਅਰਿੰਗ ਜਿਹੜਾ ਆ ਸਿੱਧੀ ਜਿਹੜੀ ਗੱਡੀ ਰਵੇ, ਇਹ ਨਾ ਹੋਵੇ ਕਿ ਆਪਣੀ ਗੱਡੀ ਹਾਂ ਉਹ ਨਾ ਹੋਵੇ, ਜਿੱਦਾਂ ਹੁਣ ਇੰਚ ਵੀ ਨਾ ਗੱਡੀ ਹਿੱਲੇ, ਕਿਉਂਕਿ ਕਈ ਆਪਾਂ ਜਿੱਦਾਂ ਹੁਣ ਕਈਆਂ ਨੇ ਓਵਰਟੇਕ ਕਰਨਾ ਹੈ ਹਾਈਵੇ ਹੁਣ ਤੇ ਰਸ਼ ਜ਼ਿਆਦਾ ਆ ਨਾ, ਪਿੱਛੋਂ ਕਈਆਂ ਨੇ ਆਉਣਾ ਆ, ਮਾੜੀ ਜਿਹੀ ਗੱਡੀ ਮੂਵ ਹੋ ਗਈ, ਜੇ ਕੋਈ ਓਵਰਟੇਕ ਕਰਦਾ ਆ ਕੋਲੋਂ ਲੰਘਿਆ ਤੇ ਉੱਥੇ ਜਾਣੀ ਕਿ ਲੱਗ ਸਕਦੀ ਹੈ ਗੱਡੀ।
ਠੀਕ ਹੈ। ਇੱਧਰ ਉੱਧਰ ਜਾਵੇ। ਠੀਕ ਹੈ। ਓਕੇ। ਹਾਂਜੀ ਹਾਂਜੀ। ਲੱਗ ਸਕਦਾ।
ਇਸ ਲਈ ਸਟੀਅਰਿੰਗ ਜਿਹੜਾ ਆਪਣਾ ਐਨ ਸਿੱਧਾ ਰੱਖਣਾ ਹੈ। ਬਾਕੀ ਜਿਹੜੀ ਇਹ ਪਹਿਲੀ ਲਾਈਨ ਆ ਜਿੱਦਾਂ ਸਲੋ ਲਈ ਆ, ਜਿਹੜੀ ਮਿਡਲ ਵਿੱਚ ਲਾਈਨ ਆ ਜਿੱਦਾਂ ਸੱਠ ਪੈਂਹਠ ਸਪੀਡ ਰੱਖ ਸਕਦੇ ਇੱਥੇ ਆਪਾਂ।
ਹੂੰ
ਜਿਹੜੀ ਥਰਡ ਲਾਈਨ ਆ ਇਹਦੇ ਵਿੱਚ ਨੱਬੇ ਸਪੀਡ ਲਿਮਟ ਹੁੰਦੀ ਆ।
ਹੂੰ।
ਬਾਕੀ ਉੱਦਾਂ ਤੁਸੀਂ ਫਿਰ ਵੀ ਨੋਰਮਲ ਸਪੀਡ ਰੱਖਣੀ ਆ, ਜੇ ਤੁਸੀਂ ਚਲਾਉਣੀ ਹੋਈ ਸੱਠ ਸੱਤਰ ਦੀ ਠੀਕ ਹੈ, ਨੱਬੇ ਸਪੀਡ 'ਤੇ ਨਾ ਲੈ ਕੇ ਜਾਓ, ਸਹੀ ਆ।
ਠੀਕ।
ਸ਼ੀਸ਼ੇ ਦੇਖ ਲਓ ਆਪਣੇ ਓਕੇ ਆ,
ਓਕੇ, ਹਾਂਜੀ।
ਦੀਦਾ ਨਾ ਓਕੇ ਆ। ਚਲੋ ਹੁਣ ਚਲਾਉਣੀ ਆ ਗੱਡੀ, ਸਟਾਰਟ ਕਰਨੀ ਹੈ। ਇੱਕ ਵਾਰੀ ਤਾਂ ਗੇਅਰ ਪਾ ਕੇ ਦੇਖ ਲਓ, ਪਹਿਲਾ ਦੂਜਾ ਤੀਜਾ ਗੇਅਰ। ਖੜੀ ਗੱਡੀ ਤੇ ਗੇਅਰ ਪਾ ਕੇ ਦੇਖੋ, ਪਹਿਲਾ ਦੂਜਾ ਤੀਜਾ ਦੇਖੋ।
ਪਹਿਲਾ ਹੈਗੀ।
ਨਹੀਂ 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 ਨਹੀਂ, ਇੱਦਾਂ ਨਹੀਂ ਪਾਉਣਾ ਆਪਾਂ ਤੀਜਾ ਗੇਅਰ। ਆਹ ਦੇ ਸੌਖਾ ਤਰੀਕਾ ਆਹ ਆ, ਮੰਨ ਲਓ ਹੁਣ ਜਿੱਦਾਂ ਹਾਂ ਆਹ ਦੂਸਰਾ ਗੇਅਰ ਆ, ਜਦੋਂ ਹੁਣ ਗੇਅਰ ਪਾਉਣਾ ਤੀਜਾ, ਆਹ ਨਿਊਟਰਲ ਹੋ ਗਈ ਗੱਡੀ, ਜਦੋਂ ਇਹਨੂੰ ਛੱਡਣਾ ਹੈ ਨਾ ਸੈਂਟਰ 'ਚ ਆਪਣੇ ਆਪ ਚੱਲ ਗਿਆ, ਮੁੜ ਕੇ ਇਹਨੂੰ ਅੱਗੇ ਨੂੰ ਕਰ ਦੇਣਾ, ਤੀਜਾ ਗੇਅਰ ਪੈ ਗਿਆ।
ਨਿਊਟਰਲ ਕਰਕੇ ਫਿਰ। ਤੀਜਾ ਪੈ।
ਜਿਹੜੀ ਇਹਦੀ ਮੇਨ ਜਗ੍ਹਾ ਸੈਂਟਰ ਦੇ ਵਿੱਚ ਹੀ ਆ।
ਓਕੇ, ਆ ਪਹਿਲਾ।
ਫਿਰ ਪਹਿਲਾ ਦੂਜਾ, ਠੀਕ ਆ, ਓਕੇ ਆ।
ਠੀਕ ਹੈ।
ਹੁਣ ਇਹਨੂੰ ਗੇਅਰ ਨੂੰ ਕੱਢ ਦਿਓ, ਠੀਕ ਆ। ਹੁਣ ਚਲਾਓ ਗੱਡੀ ਨੂੰ ਫਿਰ ਦੇਖੋ। ਹੂੰ ਇੱਕ ਮਿੰਟ, ਕਲੱਚ ਨਹੀਂ ਛੱਡਣਾ, ਇੱਕ ਮਿਸਟੇਕ ਹੁੰਦੀ ਆ।
ਹਾਂਜੀ।
ਨਹੀਂ ਨਹੀਂ, ਪਾਰਕਿੰਗ ਲਾਈਟਾਂ ਦਾ ਚਲੋ ਕੋਈ ਨਹੀਂ ਆ, ਇੱਕ ਹੋਰ ਮਿਸਟੇਕ ਆ।
ਉਹ
ਹਾਂ, ਹੈਂਡ ਬ੍ਰੇਕ ਦਾ ਨਿਸ਼ਾਨ ਇੱਥੇ ਵੀ ਦਿੱਤਾ ਹੁੰਦਾ।
ਪਹਿਲਾ। ਹਾਂਜੀ ਹਾਂਜੀ ਹਾਂਜੀ, ਉਹ ਮੈਂ ਹੁਣੇ ਦੇਖਿਆ।
ਹਾਂ ਚਲੋ ਫਿਰ ਆ ਜਿੱਦਾਂ ਰੁੜਦੀ ਆ, ਢਲਾਨ ਕਰਕੇ ਰੁੜਦੀ ਆ।
ਹਾਂਜੀ।
ਚਲੋ ਕਲੱਚ ਛੱਡੋ ਹਾਫ।
ਹਾਂਜੀ।
ਪ੍ਰੋਪਰ ਸਾਰਾ ਕੁਝ ਪਹਿਲਾਂ ਆਪਾਂ ਦੇਖਣਾ ਆ, ਫੇਰ ਆਪਾਂ ਗੱਡੀ ਚਲਾਉਣੀ ਆ। ਚਲੋ ਠੀਕ ਆ, ਹੁਣ ਰੇਸ ਵਧਾਇਓ, ਰੇਸ ਵਧਾ ਕੇ ਦੂਜਾ ਗੇਅਰ ਪਾ ਲਿਓ, ਪਾਓ ਗੇਅਰ ਹੁਣ ਦੂਜਾ।
ਦੂਜਾ।
ਹੂੰ ਠੀਕ ਆ, ਛੱਡ ਦਿਓ ਕਲੱਚ। ਪਾਈਏ ਤੀਸਰਾ ਗੇਅਰ।
ਹਾਂਜੀ, ਬਸ।
ਚਲੋ ਹਾਂ ਸਹੀ ਹੈ। ਸਪੀਡ ਬਸ ਆਪਣੀ ਰੱਖਿਓ ਤੀਹ ਦੀ।
ਤੀਹ ਦੀ ਰੱਖੀ ਹੈ ਨਾ।
ਹਾਂ, ਬਸ ਠੀਕ ਆ। ਜਿੱਦਾਂ ਦੇ ਪੁਲ ਆ ਨਾ, ਉਤਰਾਈ ਆ, ਜਦੋਂ ਰੇਸ ਵੱਧਦੀ ਆ, ਰੇਸ ਤੋਂ ਪੰਜਾ ਚੱਕ ਲੈਣਾ ਆ, ਕਿਉਂਕਿ ਫਿਰ ਇੱਥੇ ਗੱਡੀ ਰੁੜਦੀ ਰਹਿੰਦੀ ਹੁੰਦੀ ਆ।
ਹਾਂਜੀ। ਰੋੜਦੀ ਰਹਿੰਦੀ ਹੈ।
ਜਦੋਂ ਤੁਸੀਂ ਪੁਲ ਤੇ ਥੋੜ੍ਹਾ ਜਿਹਾ ਜਿੱਦਾਂ ਹੁਣ ਚੜ੍ਹਾਈ ਤੇ ਜਾਣਾ ਆ, ਪੁਲ ਦੀ ਚੜ੍ਹਾਈ ਤੇ ਥੋੜ੍ਹੀ ਰੇਸ ਉੱਦਾਂ ਵਧਾ ਲਿਓ, ਜਿੱਦਾਂ ਪਿੱਛੇੋਂ ਥੋੜ੍ਹੀ ਰੇਸ ਵਧਾ ਲਿਓ, ਜਿੱਦਾਂ ਗੱਡੀ ਦਵੇ ਨਾ।
ਤੇ ਇਹ ਠੀਕ ਹੈ। ਹਾਂਜੀ ਹਾਂਜੀ।
ਬਸ ਪੈਂਤੀ ਦੀ ਸਪੀਡ ਕਰ ਲਿਓ, ਪੰਜ ਪੁਆਇੰਟ ਵਧਾ ਲਿਓ।
ਹਾਂਜੀ ਹਾਂਜੀ, ਠੀਕ ਹੈ।
ਬਸ ਦੂਰ ਤੱਕ ਨਿਗਾਹ ਰੱਖਣੀ ਆ, ਜਿੱਦਾਂ ਮੂਹਰੇ ਕਿਸੇ ਨੇ ਗੱਡੀ ਪਾਰਕ ਕੀਤੀ ਆ, ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਨੀ ਆ।
ਹਾਂਜੀ ਹਾਂਜੀ।
ਜੇ ਉਧਰੋਂ ਕੋਈ ਆਉਂਦਾ, ਰਸ਼ ਜ਼ਿਆਦੇ ਆ, ਫਿਰ ਗੱਡੀ ਮੂਵ ਨਹੀਂ ਕਰਨੀ। ਫਿਰ ਜਿਹੜੀ ਮੂਹਰੇ ਗੱਡੀ ਖੜੀ ਹੋਣੀ, ਉਹਦੇ ਪਿੱਛੇ ਲਾਉਣੀ ਪੈਣੀ ਆ, ਹੌਲੀ ਕਰਨੀ ਪੈਣੀ ਗੱਡੀ ਆਪਾਂ ਨੂੰ। ਠੀਕ ਆ, ਜਦੋਂ ਰਸਤਾ ਐਨ ਕਲੀਅਰ ਆ, ਖਾਲੀ ਆ, ਫਿਰ ਗੱਡੀ ਮੂਵ ਕਰ ਸਕਦੇ ਆ।
ਕਲੀਅਰ ਆ, ਪਿੱਛੋਂ ਵੀ ਹੌਲੀ ਆ ਬਸ।
ਹਾਂ ਹਾਂ ਹਾਂ, ਰਿਸਕ ਨਹੀਂ ਲੈਣਾ ਉਸ ਪਾਸੇ। ਮਾੜੇ ਮਾੜੇ ਸ਼ੀਸ਼ੇ ਦੇਖੀ ਜਾਣੇ ਆ।
ਹਾਂਜੀ।
ਬਾਕੀ ਸ਼ੀਸ਼ੇ ਵਿੱਚ ਵੀ ਆਪਾਂ ਨੂੰ ਲਾਈਨ ਦੀਂਹਦੀ ਹੋਣੀ ਆ, ਉਧਰੋਂ ਵੀ ਇੱਧਰੋਂ ਵੀ, ਤੇ ਇੱਥੋਂ ਪਤਾ ਲੱਗਦਾ ਕਿ ਆਪਣੀ ਜਿਹੜੀ ਗੱਡੀ ਆ ਲਾਈਨ ਦੇ ਵਿੱਚ ਆ।
ਲਾਈਨ ਦੇ ਵਿੱਚ।
ਹਾਂ, ਵਿੱਚ ਹੀ ਹੋਣੀ ਚਾਹੀਦੀ ਲਾਈਨ ਦੇ। ਕਈ ਗੱਡੀ ਚਲਾਉਂਦੇ ਹੁੰਦੇ, ਜਿੱਦਾਂ ਇੱਕ ਲਾਈਨ ਤੋਂ ਬਾਹਰ ਗੱਡੀ ਹੈ ਨਾ, ਉਹ ਫਿਰ ਕਿਸੇ ਵਿੱਚ ਲਾਈਨ 'ਚ ਨਹੀਂ ਹੁੰਦੇ ਆ।
ਹਾਂਜੀ ਹਾਂਜੀ। ਉਹ ਫਿਰ ਨਾ ਪਹਿਲੀ ਚ ਨਾ ਦੂਜੀ ਚ, ਸੈਂਟਰ ਦੇ।
ਹਾਂ, ਇਸੇ ਲਈ ਯਾਨੀ ਕਿ ਇੱਕ ਲਾਈਨ 'ਚ ਰਵੇ, ਫਿਰ ਜੇ ਕੋਈ ਪਿੱਛੇ ਵੀ ਆਉਂਦਾ, ਉਹ ਤੋਂ ਓਵਰਟੇਕ ਹੋ ਜਾਵੇ।
ਹਾਂਜੀ।
ਹਾਂ,
ਉਹਨਾਂ ਮੱਗ ਜਿਹਾ ਪਿਆ।
ਇਹਦਾ ਟਰੱਕ ਆ, ਸ਼ੀਸ਼ਾ ਦੇਖ ਕੇ ਬਸ ਮਾੜਾ ਜਿਹਾ ਫਾਸਲਾ ਜਿਹਾ ਬਣਾ ਕੇ। ਓਕੇ ਆ ਨਾ?
ਹਾਂਜੀ।
ਚਲੋ ਸਹੀ ਆ। ਬਸ ਇਹੀ ਜਾਣੀ ਕਿ ਦੇਖਣਾ ਮੂਹਰੇ ਰਾਹ ਹੈਗਾ ਕਿੱਦਾਂ ਆ, ਉਹ ਹਿਸਾਬ ਨਾਲ ਗੱਡੀ ਚਲਾਉਣੀ ਆ, ਜਿੱਦਾਂ ਉਹਦੇ ਮੂਹਰੇ ਗੱਡੀ ਆ।
ਹਾਂਜੀ, ਹਿਸਾਬ ਨਾਲ car ਕੀਤੀ ਜਾਵੇ। ਹਾਂਜੀ। ਹੁਣ ਗੱਡੀਆਂ ਫਿਰ ਪਿੱਛੇ ਦੇਖਿਆ ਅੱਛਾ।
ਹੂੰ, ਬਸ ਇੱਥੇ ਬਹੁਤ ਆ ਉੱਦਾਂ, ਬਹੁਤ ਫਾਸਲਾ ਆਪਣਾ ਤਾਂ। ਬਾਕੀ ਹਾਰਨ ਹਾਰਨ ਹਾਰਨ, ਕਈ ਵਾਰ ਤਾਕੀ ਖੋਲ ਦਿੰਦੇ ਹੁੰਦੇ ਇੱਦਾਂ ਹੀ।
ਹਾਂਜੀ।
ਧਿਆਨ ਨਾਲ।